ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਕਿ ਦੁਨੀਆ ਦੇ ਵਿੱਚ ਜਿਹੜਾ ਵੀ ਮਨੁੱਖ, ਜੀਵ ਇਸਤਰੀ, ਉਸ ਦੀ ਸੋਚ ਇਸ ਚੀਜ਼ ਤੇ ਹੈ ਕਿ ਮੇਰਾ ਪਰਿਵਾਰ, ਮੇਰਾ ਘਰ ਮੇਰੇ ਹਿਸਾਬ ਦੇ ਨਾਲ ਚੱਲੇ, ਜਿਸ ਦੇ ਵਾਸਤੇ ਕਿ ਹਰ ਇੱਕ ਕੋਸ਼ਿਸ਼ ਉਹ ਕਰਦੇ ਨੇ ਕਿ ਇਹ ਜਿਹੜਾ ਕੰਮ ਹੈ ਮੈਂ ਇਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਪੂਰਨ ਹੋ ਸਕਦੇ ਹਾਂ। ਪਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਆ ਗੁਰੂ ਘਰ ਦੇ ਵਿੱਚ ਬੈਠ, ਮੈਂ ਤੈਨੂੰ ਦੱਸਦੇ ਹਾਂ ਕਿ ਤੇਰਾ ਇਹ ਪਤੀ ਅਕਾਲ ਪੁਰਖ ਇਹ ਤੇਰੇ ਵੱਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਆ ਸਕਦਾ ਹੈ। ਫਰੀਦ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦੀ ਦੇ ਵਿੱਚ ਬੈਠੇ ਹੋਏ ਬੜੇ ਸੋਹਣੇ ਤਰੀਕੇ ਦੇ ਨਾਲ ਫਰਮਾਨ ਕਰਦੇ ਨੇ। ਸਭ ਤੋਂ ਪਹਿਲਾਂ ਇਹ ਜੀਵ ਰੂਪੀ ਇਸਤਰੀ ਦੇ ਅੰਦਰ ਦੀ ਵਿਥਿਆ ਜਿਹੜੀ ਹੈ ਉਸ ਦੇ ਬਾਰੇ ਗੱਲ ਕਰਦਿਆਂ ਹੋਇਆਂ ਕਿ ਉਹ ਸਵਾਲ ਕੀ ਆਣ ਕੇ ਕਰਦੀ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਇਹ ਜੀਵ ਰੂਪੀ ਇਸਤਰੀ ਇਹ ਫਰਮਾਨ ਕਰਦੀ ਹੈ ਕਿ ਮੈਂ ਉਹ ਕਿਹੜਾ ਅੱਖਰ, ਕਿਹੜਾ ਸ਼ਬਦ ਬੋਲਾਂ, ਮੈਂ ਉਹ ਕਿਹੜੇ ਗੁਣ ਨੂੰ ਧਾਰਨ ਕਰਾਂ ਤੇ ਮੈਂ ਉਹ ਸੁਭਾਅ ਕਿਹੋ ਜਿਹਾ ਬਣਾ ਲਵਾਂ ਜਿਸ ਦੇ ਨਾਲ ਮੇਰਾ ਉਹ ਪਤੀ ਰੂਪ ਪਰਮਾਤਮਾ ਜਿਹੜਾ ਹੈ ਉਹ ਮੇਰੇ ਵੱਸ ਦੇ ਵਿੱਚ ਆ ਸਕੇ। ਤੇ ਪਾਤਸ਼ਾਹ ਜੀ ਬੜੇ ਸੋਹਣੇ ਤਰੀਕੇ ਦੇ ਨਾਲ ਅਗਲੀ ਪੰਕਤੀ ਦੇ ਵਿੱਚ ਫਰੀਦ ਸਾਹਿਬ ਜੀ ਫਰਮਾਨ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ। ਆਪਣਾ ਸੁਭਾਅ ਇੰਨਾ ਜ਼ਿਆਦਾ ਨੀਵਾਂ ਤੇ ਮਿੱਠਾ ਬਣਾ, ਇਦਾਂ ਦੇ ਜ਼ਬਾਨ ਦੇ ਬੋਲ ਬੋਲ ਕਿ ਜਿਸ ਦੇ ਨਾਲ ਤੇਰਾ ਉਹ ਪਤੀ ਪਾਤਸ਼ਾਹ ਤੇਰੇ ਵੱਸ ਦੇ ਵਿੱਚ ਆਵੇ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਜਿਸ ਦਿਨ ਤੇਰੀ ਜ਼ਬਾਨ ਦੇ ਬੋਲ ਉਹ ਬਹੁਤ ਮਿੱਠੇ ਹੋ ਗਏ, ਜਿਸ ਦਿਨ ਤੈਨੂੰ ਸਹਿਣਸ਼ੀਲਤਾ ਇਹ ਪ੍ਰਵਾਨ ਹੋ ਗਈ, ਜਿਸ ਦਿਨ ਤੇਰਾ ਸੁਭਾਅ ਪਰਿਵਾਰ ਦੇ ਵਿੱਚ ਬੈਠ ਕੇ ਮਿਲਣ ਯੋਗ ਹੋ ਗਿਆ, ਪਾਤਸ਼ਾਹ ਜੀ ਕਹਿੰਦੇ ਜਦੋਂ ਇਹ ਗੁਣ ਤੇਰੇ ਕੋਲ ਆ ਗਏ ਉਸ ਦਿਨ ਤੇਰਾ ਪਤੀ ਰੂਪ ਪਾਤਸ਼ਾਹ ਜੀ ਪਰਿਵਾਰ ਦੇ ਵਿੱਚ ਵੀ ਭਾਵੇਂ ਲਾ ਲਓ ਤੇ ਭਾਵੇਂ ਅਕਾਲ ਪੁਰਖ ਦੀ ਪਾਤਸ਼ਾਹ ਜੀ ਦੀ ਜਿਵੇਂ ਉਹ ਗੱਲ ਕਰਦੇ ਨੇ, ਪਾਤਸ਼ਾਹ ਜੀ ਕਹਿੰਦੇ ਉਹ ਤੇਰੇ ਵੱਸ ਦੇ ਵਿੱਚ ਹੋਵੇਗਾ।